Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ PAULO COELHO ਦੀ ਲਿਖੀ ਹੋਈ ਕਿਤਾਬ ਸੁਪਨਸਾਜ਼। ਇਹ ਕਿਤਾਬ The Alchemist novel ਦਾ ਪੰਜਾਬੀ ਵਿੱਚ ਉਲੱਥਾ ਹੈ। ਚਲੋ ਪੜ੍ਹਦੇ ਹਾਂ ਇਸ ਕਿਤਾਬ ਨੂੰ ਅੱਗੇ। ਉਸ ਦਿਨ ਲੇਵਾਂਤ ਹਵਾ ਇੰਨੀ ਤੇਜ਼ੀ ਨਾਲ ਵਗੀ, ਜਿੰਨੀ ਤੇਜ਼ੀ ਨਾਲ ਪਹਿਲਾਂ ਕਦੇ ਨਹੀਂ ਸੀ ਵਗੀ। ਉਸ ਤੋਂ ਬਾਅਦ ਦੀਆਂ ਕਈ ਪੁਸ਼ਤਾਂ ਤੱਕ ਅਰਬ ਉਸ ਮੁੰਡੇ ਦੀ ਕਹਾਣੀ ਸੁਣਾਉਂਦੇ ਰਹੇ, ਜਿਸ ਨੇ ਆਪਣੇ ਆਪ ਨੂੰ ਹਵਾ ਵਿੱਚ ਬਦਲ ਲਿਆ ਸੀ ਅਤੇ ਮਾਰੂਥਲ ਦੇ ਸਭ ਤੋਂ ਸ਼ਕਤੀਸ਼ਾਲੀ ਮੁਖੀਏ ਨੂੰ ਚੈਲੰਜ ਕਰਦੇ ਹੋਏ ਉਸ ਦੇ ਫੌਜੀ ਕੈਂਪ ਨੂੰ ਲਗਭਗ ਤਬਾਹ ਹੀ ਕਰ ਦਿੱਤਾ ਸੀ। ਜਦੋਂ ਹਵਾ ਵਗਣੀ ਸ਼ੁਰੂ ਹੋਈ ਤਾਂ ਸਭ ਜਣਿਆਂ ਨੇ ਉਸ ਥਾਂ ਵੱਲ ਵੇਖਿਆ ਜਿੱਥੇ ਮੁੰਡਾ ਬੈਠਾ ਸੀ, ਪਰ ਉਹ ਉੱਥੇ ਨਹੀਂ ਸੀ। ਉਹ ਤਾਂ ਕੈਂਪ ਦੇ ਪਰਲੇ ਪਾਸੇ ਉਸ ਸੰਤਰੀ ਦੇ ਕੋਲ ਖੜ੍ਹਾ ਸੀ, ਜਿਹੜਾ ਧੂੜ ਨਾਲ ਅਟਿਆ ਪਿਆ ਸੀ। ਲੋਕ ਉਸ ਦੇ ਤੰਤਰ ਤੋਂ ਡਰ ਗਏ ਸਨ, ਪਰ ਦੋ ਲੋਕ ਐਸੇ ਵੀ ਸਨ ਜਿਹੜੇ ਮੁਸਕਰਾ ਰਹੇ ਸਨ। ਇਹਨਾਂ ਵਿੱਚੋਂ ਇੱਕ ਧਾਤਸਾਜ਼ ਸੀ, ਕਿਉਂਕਿ ਉਸ ਨੂੰ ਆਪਣਾ ਸਹੀ ਚੇਲਾ ਮਿਲ ਗਿਆ ਸੀ, ਅਤੇ ਦੂਜਾ ਮੁਖੀਆ ਸੀ, ਕਿਉਂਕਿ ਉਸ ਚੇਲੇ ਨੇ ਅੱਲਾ ਦੀ ਸ਼ਾਨ ਨੂੰ ਸਮਝ ਲਿਆ ਸੀ। ਅਗਲੇ ਦਿਨ ਮੁਖੀਏ ਨੇ ਮੁੰਡੇ ਅਤੇ ਧਾਤਸਾਜ਼ ਨੂੰ ਅਲਵਿਦਾ ਕਹੀ ਅਤੇ ਉਹਨਾਂ ਦੇ ਨਾਲ ਇੱਕ ਫੌਜੀ ਦਸਤਾ ਵੀ ਭੇਜਿਆ, ਜਿਸ ਨੇ ਉਨੀ ਦੇਰ ਤੱਕ ਉਹਨਾਂ ਦੇ ਨਾਲ ਰਹਿਣਾ ਸੀ ਜਿੰਨੀ ਦੇਰ ਤੱਕ ਉਹ ਚਾਹੁਣ। ਅਗਲਾ ਦ੍ਰਿਸ਼। ਉਹ ਸਾਰਾ ਦਿਨ ਘੋੜਿਆਂ ਤੇ ਸਫ਼ਰ ਕਰਦੇ ਰਹੇ। ਸ਼ਾਮ ਆਉਣ ਤੱਕ ਉਹ ਕੌਪਤੀਆ ਆਸ਼ਰਮ ਤੱਕ ਪਹੁੰਚ ਗਏ। ਧਾਤਸਾਜ਼ ਘੋੜੇ ਤੋਂ ਉਤਰਿਆ ਅਤੇ ਆਪਣੇ ਨਾਲ ਆਏ ਸੈਨਿਕਾਂ ਨੂੰ ਕਿਹਾ ਕਿ ਉਹ ਵਾਪਸ ਚਲੇ ਜਾਣ। ਧਾਤਸਾਜ਼ ਮੁੰਡੇ ਨੂੰ ਕਹਿਣ ਲੱਗਾ, ਇਸ ਥਾਂ ਤੋਂ ਅੱਗੇ ਤੂੰ ਇਕੱਲਾ ਹੀ ਜਾਵੇਂਗਾ। ਇੱਥੋਂ ਪਿਰਾਮਿਡ ਸਿਰਫ ਤਿੰਨ ਘੰਟੇ ਦੀ ਦੂਰੀ ਤੇ ਹਨ। ਸ਼ੁਕਰੀਆ, ਤੁਸੀਂ ਮੈਨੂੰ ਅਨੰਤ ਦੀ ਭਾਸ਼ਾ ਸਿਖਾ ਦਿੱਤੀ ਹੈ, ਮੁੰਡੇ ਨੇ ਕਿਹਾ। ਮੈਂ ਤਾਂ ਜੋ ਕੁਝ ਤੂੰ ਪਹਿਲਾਂ ਹੀ ਜਾਣਦਾ ਸੀ ਉਸ ਨੂੰ ਜਗਾਇਆ ਮਾਤਰ ਹੈ। ਧਾਤਸਾਜ਼ ਨੇ ਆਸ਼ਰਮ ਦਾ ਦਰਵਾਜ਼ਾ ਖੜਕਾਇਆ। ਕਾਲੇ ਕੱਪੜਿਆਂ ਵਾਲਾ ਇੱਕ ਸਾਧੂ ਦਰਵਾਜ਼ੇ ਤੇ ਆਇਆ। ਉਹਨਾਂ ਕੁਝ ਮਿੰਟਾਂ ਤੱਕ ਕੌਪਟੀਆ ਭਾਸ਼ਾ ਵਿੱਚ ਗੱਲਬਾਤ ਕੀਤੀ ਅਤੇ ਫਿਰ ਧਾਤਸਾਜ਼ ਨੇ ਮੁੰਡੇ ਨੂੰ ਵੀ ਅੰਦਰ ਹੀ ਸੱਦ ਲਿਆ। ਮੈਂ ਇਸ ਨੂੰ ਕਿਹਾ ਹੈ ਕਿ ਸਾਨੂੰ ਕੁਝ ਸਮੇਂ ਲਈ ਆਪਣੀ ਰਸੋਈ ਵਰਤ ਲੈਣ ਦੇ, ਧਾਤਸਾਜ਼ ਮੁਸਕਰਾਇਆ। ਉਹ ਆਸ਼ਰਮ ਦੇ ਪਿਛਲੇ ਪਾਸੇ ਬਣੀ ਰਸੋਈ ਵਿੱਚ ਚਲੇ ਗਏ। ਧਾਤਸਾਜ਼ ਨੇ ਅੱਗ ਬਾਲੀ ਅਤੇ ਸਾਧੂ ਨੇ ਉਹਨਾਂ ਨੂੰ ਥੋੜ੍ਹਾ ਜਿਹਾ ਸਿੱਕਾ ਲਿਆ ਕੇ ਦਿੱਤਾ, ਜਿਸ ਨੂੰ ਧਾਤਸਾਜ਼ ਨੇ ਲੋਹੇ ਦੀ ਕੜਾਹੀ ਵਿੱਚ ਰੱਖ ਦਿੱਤਾ। ਜਦੋਂ ਸਿੱਕਾ ਢਲ ਕੇ ਤਰਲ ਹੋ ਗਿਆ ਤਾਂ ਧਾਤਸਾਜ਼ ਨੇ ਆਪਣੀ ਪੋਟਲੀ ਵਿੱਚੋਂ ਅਜੀਬ ਜਿਹਾ ਪੀਲੇ ਰੰਗ ਦਾ ਆਂਡਾ ਕੱਢਿਆ। ਇਸ ਤੋਂ ਉਸ ਨੇ ਵਾਲ ਜਿੰਨਾ ਪਤਲਾ ਇੱਕ ਧਾਗਾ ਜਿਹਾ ਉਖੇੜਿਆ ਅਤੇ ਉਸ ਨੂੰ ਮੋਮ ਵਿੱਚ ਡੁਬੋ ਦਿੱਤਾ ਅਤੇ ਇਸ ਨੂੰ ਵੀ ਉਸੇ ਕੜਾਹੀ ਵਿੱਚ ਪਾ ਦਿੱਤਾ, ਜਿਸ ਵਿੱਚ ਪਿਘਲਿਆ ਹੋਇਆ ਸਿੱਕਾ ਪਿਆ ਸੀ। ਇਸ ਨਾਲ ਇਸ ਦਾ ਰੰਗ ਲਾਲ ਹੋ ਗਿਆ।
ਜਿਵੇਂ ਕਿ ਖੂਨ ਦਾ ਰੰਗ ਹੁੰਦਾ ਹੈ। ਧਾਤਸਾਜ਼ ਨੇ ਕੜਾਹੀ ਨੂੰ ਅੱਗ ਤੋਂ ਲਾਹਿਆ ਤੇ ਠੰਡਾ ਹੋਣ ਲਈ ਰੱਖ ਦਿੱਤਾ। ਅਜਿਹਾ ਕਰਦੇ ਹੋਏ ਉਸ ਨੇ ਸਾਧੂ ਨਾਲ ਕਬਾਇਲੀ ਲੜਾਈਆਂ ਬਾਰੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਸ ਨੇ ਸਾਧੂ ਨੂੰ ਕਿਹਾ, ਮੇਰਾ ਖਿਆਲ ਹੈ ਕਿ ਇਹ ਲੜਾਈਆਂ ਕਾਫੀ ਦੇਰ ਤੱਕ ਚੱਲਣਗੀਆਂ। ਸਾਧੂ ਬਹੁਤ ਚਿੜਚਿੜਾ ਸੀ। ਸਾਰੇ ਕਾਫਲੇ ਕਈ ਦੇਰ ਤੋਂ ਗੀਜ਼ਾ ਵਿੱਚ ਰੁਕੇ ਹੋਏ ਸਨ ਅਤੇ ਜੰਗਾਂ ਦੇ ਖਾਤਮੇ ਦੀ ਉਡੀਕ ਕਰ ਰਹੇ ਸਨ। ਉਹ ਕਹਿਣ ਲੱਗੇ, ਈਸ਼ਵਰ ਦੀ ਜੋ ਵੀ ਮਰਜ਼ੀ ਹੈ। ਬਿਲਕੁਲ ਠੀਕ, ਧਾਤਸਾਜ਼ ਨੇ ਜਵਾਬ ਦਿੱਤਾ। ਜਦੋਂ ਕੜਾਹੀ ਠੰਡੀ ਹੋ ਗਈ ਤਾਂ ਸਾਧੂ ਅਤੇ ਮੁੰਡੇ ਨੇ ਇਸ ਵੱਲ ਵੇਖਿਆ ਤੇ ਹੈਰਾਨ ਰਹਿ ਗਏ। ਕੜਾਹੀ ਦੇ ਥੱਲੇ ਵਿੱਚ ਸਿੱਕਾ ਠੋਸ ਹੋ ਗਿਆ ਸੀ, ਪਰ ਹੁਣ ਇਹ ਸਿੱਕਾ ਨਹੀਂ ਸੀ ਰਿਹਾ, ਇਹ ਸੋਨਾ ਬਣ ਗਿਆ ਸੀ। ਕੀ ਮੈਂ ਵੀ ਕਿਸੇ ਦਿਨ ਅਜਿਹਾ ਕਰਨਾ ਸਿੱਖ ਸਕਾਂਗਾ? ਮੁੰਡੇ ਨੇ ਪੁੱਛਿਆ। ਧਾਤਸਾਜ਼ ਨੇ ਜਵਾਬ ਦਿੱਤਾ, ਇਹ ਮੇਰੀ ਹੋਣੀ ਸੀ, ਤੇਰੀ ਨਹੀਂ। ਪਰ ਮੈਂ ਚਾਹੁੰਦਾ ਸਾਂ ਕਿ ਤੈਨੂੰ ਦਿਖਾ ਦੇਵਾਂ ਕਿ ਇਸ ਤਰ੍ਹਾਂ ਕੀਤਾ ਜਾ ਸਕਦਾ ਹੈ। ਉਹ ਆਸ਼ਰਮ ਦੇ ਦਰਵਾਜ਼ੇ ਤੱਕ ਆਏ। ਉੱਥੇ ਧਾਤਸਾਜ਼ ਨੇ ਸੋਨੇ ਦੇ ਇਸ ਟੁਕੜੇ ਨੂੰ ਚਾਰ ਹਿੱਸਿਆਂ ਵਿੱਚ ਵੰਡ ਦਿੱਤਾ। ਇਸ ਦਾ ਇੱਕ ਹਿੱਸਾ ਉਸ ਨੇ ਸਾਧੂ ਨੂੰ ਫੜਾਇਆ ਤੇ ਕਹਿਣ ਲੱਗਾ, ਇਹ ਤੇਰੇ ਲਈ ਹੈ, ਕਿਉਂਕਿ ਤੂੰ ਯਾਤਰੂਆਂ ਪ੍ਰਤੀ ਸੇਵਾ ਭਾਵਨਾ ਰੱਖਦਾ ਹੈ। ਸਾਧੂ ਕਹਿਣ ਲੱਗਾ, ਪਰ ਮੇਰੀ ਸੇਵਾ ਨਾਲੋਂ ਤਾਂ ਇਹ ਕਿਤੇ ਜ਼ਿਆਦਾ ਮੁੱਲ ਦੀ ਚੀਜ਼ ਹੈ। ਇਹ ਗੱਲ ਮੁੜ ਕੇ ਕਦੇ ਨਾ ਕਹੀਂ, ਹੋ ਸਕਦਾ ਹੈ ਕਿ ਜ਼ਿੰਦਗੀ ਸੁਣ ਰਹੀ ਹੋਵੇ ਅਤੇ ਇਹ ਤੈਨੂੰ ਅਗਲੀ ਵਾਰੀ ਘੱਟ ਦੇਵੇ। ਧਾਤਸਾਜ਼ ਮੁੰਡੇ ਵੱਲ ਨੂੰ ਹੋਇਆ ਅਤੇ ਬੋਲਿਆ, ਇਹ ਤੇਰੇ ਲਈ ਹੈ ਕਿ ਜੋ ਕੁਝ ਤੂੰ ਕਬੀਲੇ ਦੇ ਮੁਖੀ ਨੂੰ ਦਿੱਤਾ ਸੀ ਉਸ ਦੀ ਪੂਰਤੀ ਹੋ ਸਕੇ। ਮੁੰਡਾ ਕਹਿਣਾ ਚਾਹੁੰਦਾ ਸੀ ਕਿ ਇਹ ਤਾਂ ਉਸ ਨਾਲੋਂ ਕਿਤੇ ਜ਼ਿਆਦਾ ਹੈ ਜਿਹੜਾ ਉਸ ਨੇ ਕਬਾਇਲੀ ਮੁਖੀਆਂ ਨੂੰ ਦਿੱਤਾ ਸੀ, ਪਰ ਉਹ ਚੁੱਪ ਰਿਹਾ ਕਿਉਂਕਿ ਉਹ ਪਹਿਲਾਂ ਹੀ ਸੁਣ ਚੁੱਕਾ ਸੀ ਕਿ ਧਾਤਸਾਜ਼ ਨੇ ਸਾਧੂ ਨੂੰ ਕੀ ਕਿਹਾ ਸੀ। ਇੱਕ ਹਿੱਸਾ ਆਪਣੇ ਕੋਲ ਰੱਖਦੇ ਹੋਏ ਧਾਤਸਾਜ਼ ਕਹਿਣ ਲੱਗਾ ਕਿ ਇਹ ਮੇਰੇ ਲਈ ਹੈ ਕਿਉਂਕਿ ਮੈਂ ਹਾਲੇ ਵਾਪਸ ਮਾਰੂਥਲ ਵਿੱਚ ਜਾਣਾ ਹੈ, ਜਿੱਥੇ ਕਬਾਇਲੀ ਜੰਗਾਂ ਚੱਲ ਰਹੀਆਂ ਹਨ। ਉਸ ਨੇ ਚੌਥਾ ਟੁਕੜਾ ਵੀ ਕੱਢਿਆ ਤੇ ਸਾਧੂ ਨੂੰ ਦਿੰਦੇ ਹੋਏ ਕਿਹਾ, ਇਹ ਮੁੰਡੇ ਲਈ ਹੈ, ਜੇ ਕਦੇ ਇਸ ਨੂੰ ਇਸ ਦੀ ਲੋੜ ਪਵੇ ਤਾਂ। ਮੁੰਡਾ ਕਹਿਣ ਲੱਗਾ, ਪਰ ਮੈਂ ਤਾਂ ਆਪਣਾ ਖਜ਼ਾਨਾ ਲੱਭਣ ਜਾ ਰਿਹਾ ਹਾਂ। ਮੈਂ ਇਸ ਦੇ ਬਹੁਤ ਨੇੜੇ ਪਹੁੰਚ ਚੁੱਕਾ ਹਾਂ। ਮੈਂ ਪੱਕਾ ਜਾਣਦਾ ਹਾਂ ਕਿ ਤੂੰ ਲੱਭ ਲਵੇਂਗਾ। ਧਾਤਸਾਜ਼ ਨੇ ਕਿਹਾ, ਤਾਂ ਫਿਰ ਇਹ ਕਿਉਂ? ਕਿਉਂਕਿ ਤੂੰ ਪਹਿਲਾਂ ਹੀ ਦੋ ਵਾਰੀ ਆਪਣੀ ਕਮਾਈ ਗਵਾ ਚੁੱਕਾ ਹੈ। ਇੱਕ ਵਾਰੀ ਚੋਰ ਨੇ ਚੋਰੀ ਕਰ ਲਈ ਸੀ ਅਤੇ ਦੂਜੀ ਵਾਰੀ ਫੌਜੀ ਜਰਨੈਲ ਨੇ। ਮੈਂ ਬੁੱਢਾ ਅਤੇ ਭਰਵੀ ਅਰਬ ਹਾਂ ਅਤੇ ਮੈਂ ਆਪਣੀਆਂ ਕਹਾਵਤਾਂ ਵਿੱਚ ਯਕੀਨ ਰੱਖਦਾ ਹਾਂ। ਇੱਕ ਕਹਾਵਤ ਦਾ ਅਰਥ ਇਹ ਹੈ, ਜੋ ਕੁਝ ਇੱਕ ਵਾਰ ਵਾਪਰਿਆ ਹੈ ਉਹ ਫਿਰ ਵਾਪਰ ਸਕਦਾ ਹੈ, ਪਰ ਜਿਹੜੀ ਚੀਜ਼ ਦੋ ਵਾਰੀ ਵਾਪਰਦੀ ਹੈ ਉਹ ਲਾਜ਼ਮੀ ਤੌਰ ਤੇ ਤੀਜੀ ਵਾਰ ਵੀ ਵਾਪਰੇਗੀ। ਉਹ ਆਪੋ ਆਪਣੇ ਘੋੜਿਆਂ ਤੇ ਸਵਾਰ ਹੋ ਗਏ। ਅਗਲਾ ਦ੍ਰਿਸ਼। ਮੈਂ ਤੈਨੂੰ ਸੁਪਨਿਆਂ ਬਾਰੇ ਕਹਾਣੀ ਦੱਸਣਾ ਚਾਹੁੰਦਾ ਹਾਂ, ਧਾਤਸਾਜ਼ ਨੇ ਕਿਹਾ। ਮੁੰਡੇ ਨੇ ਆਪਣਾ ਘੋੜਾ ਨੇੜੇ ਕਰ ਲਿਆ। ਪੁਰਾਣੇ ਸਮਿਆਂ ਦੇ ਰੋਮ ਵਿੱਚ ਤਿਬਰੀਅਸ ਬਾਦਸ਼ਾਹ ਦੇ ਸਮੇਂ ਇੱਕ ਚੰਗਾ ਆਦਮੀ ਰਹਿੰਦਾ ਸੀ।
ਜਿਸ ਦੇ ਦੋ ਪੁੱਤਰ ਸਨ। ਉਹਨਾਂ ਵਿੱਚੋਂ ਇੱਕ ਸੈਨਾ ਵਿੱਚ ਸੀ ਅਤੇ ਉਸ ਨੂੰ ਰਾਜ ਦੇ ਬਹੁਤ ਦੂਰ ਦੇ ਇਲਾਕਿਆਂ ਵਿੱਚ ਭੇਜਿਆ ਗਿਆ ਸੀ। ਦੂਜਾ ਸ਼ਾਇਰ ਸੀ। ਉਹ ਆਪਣੀ ਖੂਬਸੂਰਤ ਨਜ਼ਮਾਂ ਨਾਲ ਸਾਰੇ ਰੋਮ ਨੂੰ ਖੁਸ਼ ਕਰਦਾ ਸੀ। ਇੱਕ ਰਾਤ ਪਿਤਾ ਨੂੰ ਸੁਪਨਾ ਆਇਆ। ਸੁਪਨੇ ਵਿੱਚ ਇੱਕ ਦੇਵਤਾ ਪ੍ਰਗਟ ਹੋਇਆ ਅਤੇ ਉਸ ਨੂੰ ਦੱਸਿਆ ਕਿ ਉਸ ਦੇ ਇੱਕ ਪੁੱਤਰ ਦੇ ਸ਼ਬਦਾਂ ਨੂੰ ਆਉਣ ਵਾਲੀਆਂ ਕਈ ਨਸਲਾਂ ਤੱਕ ਚੇਤੇ ਰੱਖਿਆ ਜਾਏਗਾ ਅਤੇ ਵਾਰ-ਵਾਰ ਦੁਹਰਾਇਆ ਜਾਏਗਾ। ਪਿਤਾ ਨੂੰ ਜਾਗ ਆਈ ਅਤੇ ਉਸ ਨੇ ਨਮ ਅੱਖਾਂ ਨਾਲ ਧੰਨਵਾਦ ਕੀਤਾ, ਕਿਉਂਕਿ ਜ਼ਿੰਦਗੀ ਉਸ 'ਤੇ ਬੜੀ ਮਿਹਰਬਾਨ ਸੀ ਅਤੇ ਉਸ ਨੂੰ ਇੱਕ ਐਸੀ ਗੱਲ ਦੱਸ ਗਈ ਸੀ ਜਿਸ ਨੂੰ ਜਾਣ ਕੇ ਕੋਈ ਵੀ ਪਿਤਾ ਬਹੁਤ ਮਾਣ ਮਹਿਸੂਸ ਕਰ ਸਕਦਾ ਸੀ। ਉਸ ਤੋਂ ਕੁਝ ਦੇਰ ਬਾਅਦ ਹੀ ਰਥ ਦੇ ਪਹੀਆਂ ਹੇਠ ਆ ਰਹੇ ਇੱਕ ਬੱਚੇ ਨੂੰ ਬਚਾਉਂਦਿਆਂ ਹੋਇਆਂ ਪਿਤਾ ਦੀ ਮੌਤ ਹੋ ਗਈ। ਕਿਉਂਕਿ ਉਸ ਨੇ ਸਾਰੀ ਜ਼ਿੰਦਗੀ ਬਿਲਕੁਲ ਸਹੀ ਤਰੀਕੇ ਨਾਲ ਬਿਤਾਈ ਸੀ, ਇਸ ਲਈ ਉਹ ਸਿੱਧਾ ਹੀ ਸਵਰਗ ਵਿੱਚ ਚਲਾ ਗਿਆ। ਉੱਥੇ ਉਸ ਦੀ ਮੁਲਾਕਾਤ ਉਸੇ ਦੇਵਤੇ ਨਾਲ ਹੋਈ ਜਿਹੜਾ ਉਸ ਦੇ ਸੁਪਨੇ ਵਿੱਚ ਆਇਆ ਸੀ। ਦੇਵਤਾ ਉਸ ਨੂੰ ਕਹਿਣ ਲੱਗਾ, ਤੂੰ ਸਦਾ ਹੀ ਅੱਛਾਈ ਨੂੰ ਅਪਣਾਇਆ ਹੈ। ਤੂੰ ਸਾਰੀ ਜ਼ਿੰਦਗੀ ਬੜੇ ਵਧੀਆ ਤਰੀਕੇ ਨਾਲ ਬਿਤਾਈ ਹੈ ਅਤੇ ਮਰਿਆ ਵੀ ਤੂੰ ਮਾਣ ਨਾਲ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਆਪਣੀ ਕੋਈ ਇੱਕ ਇੱਛਾ ਪੂਰੀ ਕਰ ਲਵੇਂ। ਉਹ ਆਦਮੀ ਕਹਿਣ ਲੱਗਾ, ਜ਼ਿੰਦਗੀ ਮੇਰੇ ਤੇ ਬੜੀ ਮਿਹਰਬਾਨ ਰਹੀ ਹੈ। ਜਦੋਂ ਤੁਸੀਂ ਮੇਰੇ ਸੁਪਨੇ ਵਿੱਚ ਆਏ ਤੇ ਮੈਂ ਮਹਿਸੂਸ ਕੀਤਾ ਕਿ ਮੇਰੇ ਯਤਨਾਂ ਨੂੰ ਫਲ ਲੱਗਾ ਹੈ, ਕਿਉਂਕਿ ਮੇਰੇ ਪੁੱਤਰ ਦੀਆਂ ਨਜ਼ਮਾਂ ਆਉਣ ਵਾਲੀਆਂ ਕਈ ਪੁਸ਼ਤਾਂ ਪੜ੍ਹਿਆ ਕਰਨਗੀਆਂ। ਮੈਨੂੰ ਆਪਣੇ ਆਪ ਲਈ ਕੁਝ ਨਹੀਂ ਸੀ ਚਾਹੀਦਾ, ਪਰ ਹਰੇਕ ਪਿਤਾ ਨੂੰ ਇਸ ਗੱਲ ਦਾ ਮਾਣ ਹੁੰਦਾ ਹੈ ਕਿ ਉਸ ਦਾ ਪੁੱਤ, ਜਿਸ ਨੂੰ ਉਸ ਨੇ ਬਚਪਨ ਤੋਂ ਪਾਲਿਆ ਹੈ, ਪੜ੍ਹਾਇਆ ਅਤੇ ਵੱਡਾ ਕੀਤਾ ਹੁੰਦਾ ਹੈ, ਉਹ ਪ੍ਰਸਿੱਧੀ ਹਾਸਲ ਕਰੇ। ਭਵਿੱਖ ਵਿੱਚ ਕਿਸੇ ਸਮੇਂ ਮੈਂ ਆਪਣੇ ਪੁੱਤਰ ਦੇ ਸ਼ਬਦਾਂ ਨੂੰ ਵੇਖਣਾ ਚਾਹਾਂਗਾ। ਦੇਵਦੂਤ ਨੇ ਉਸ ਆਦਮੀ ਦੇ ਮੋਢਿਆਂ ਨੂੰ ਹੱਥ ਲਾਇਆ ਤੇ ਦੋਵੇਂ ਹੀ ਭਵਿੱਖ ਵਿੱਚ ਪਹੁੰਚ ਗਏ। ਬੜਾ ਕਮਾਲ ਦਾ ਦ੍ਰਿਸ਼ ਸੀ ਅਤੇ ਹਜ਼ਾਰਾਂ ਹੀ ਲੋਕ ਅਜੀਬ ਕਿਸਮ ਦੀਆਂ ਭਾਸ਼ਾ ਬੋਲ ਰਹੇ ਸਨ। ਉਹ ਬੰਦਾ ਖੁਸ਼ੀ ਨਾਲ ਰੋਣ ਲੱਗਾ। ਉਸ ਨੇ ਅੱਖਾਂ ਵਿੱਚ ਅੱਥਰੂ ਲਿਆਉਂਦੇ ਹੋਏ ਦੇਵਦੂਤ ਨੂੰ ਕਿਹਾ, ਮੈਂ ਜਾਣਦਾ ਸਾਂ ਕਿ ਮੇਰੇ ਪੁੱਤਰ ਦੀਆਂ ਨਜ਼ਮਾਂ ਅਮਰ ਹਨ। ਕੀ ਤੂੰ ਮੈਨੂੰ ਦੱਸ ਸਕਦਾ ਹੈ ਕਿ ਮੇਰੇ ਪੁੱਤਰ ਦੀ ਕਿਹੜੀ ਨਜ਼ਮ ਇਹ ਲੋਕ ਵਾਰ-ਵਾਰ ਦੁਹਰਾ ਰਹੇ ਹਨ? ਦੇਵਦੂਤ ਉਸ ਦੇ ਨੇੜੇ ਹੋਇਆ ਅਤੇ ਉਸ ਦਾ ਹੱਥ ਫੜ ਕੇ ਉਸ ਨੂੰ ਲਾਗਲੇ ਬੈਂਚ ਉੱਤੇ ਲੈ ਗਿਆ ਅਤੇ ਦੋਵੇਂ ਜਣੇ ਉੱਥੇ ਬੈਠ ਗਏ। ਦੇਵਦੂਤ ਕਹਿਣ ਲੱਗਾ, ਤੇਰੇ ਸ਼ਾਇਰ ਪੁੱਤਰ ਨੇ ਜਿੰਨੀਆਂ ਨਜ਼ਮਾਂ ਕਹੀਆਂ, ਉਹ ਰੋਮ ਵਿੱਚ ਬਹੁਤ ਲੋਕਪ੍ਰਿਯ ਹੋਈਆਂ। ਸਭ ਲੋਕ ਇਹਨਾਂ ਨਜ਼ਮਾਂ ਨੂੰ ਪਸੰਦ ਕਰਦੇ ਅਤੇ ਇਹਨਾਂ ਦਾ ਆਨੰਦ ਮਾਣਦੇ ਸਨ। ਪਰ ਜਿਉਂ ਹੀ ਤਿਬਰੀਅਸ ਦੀ ਹਕੂਮਤ ਖਤਮ ਹੋਈ, ਲੋਕਾਂ ਨੇ ਇਸ ਦੀਆਂ ਕਹਾਵਤਾਂ ਵੀ ਭੁਲਾ ਦਿੱਤੀਆਂ। ਜਿਹੜੇ ਸ਼ਬਦ ਤੂੰ ਹੁਣ ਸੁਣ ਰਿਹਾ ਹੈ, ਉਹ ਤੇਰੇ ਸੈਨਿਕ ਪੁੱਤ ਦੇ ਕਹੇ ਹੋਏ ਹਨ। ਉਹ ਆਦਮੀ ਨੇ ਦੇਵਦੂਤ ਵੱਲ ਹੈਰਾਨੀ ਨਾਲ ਵੇਖਿਆ। ਦੇਵਦੂਤ ਨੇ ਕਿਹਾ, ਤੇਰਾ ਪੁੱਤਰ ਬਹੁਤ ਦੂਰ ਤੱਕ ਫੌਜ ਦੇ ਨਾਲ-ਨਾਲ ਗਿਆ ਅਤੇ ਫਿਰ ਸੈਂਚੁਰੀਅਸ ਕਮਾਂਡਰ ਬਣ ਗਿਆ। ਉਹ ਬੜਾ ਨਿਆਂਪੂਰਨ ਅਤੇ ਮਿਹਰਬਾਨ ਸੀ। ਇੱਕ ਸ਼ਾਮ ਉਸ ਦਾ ਇੱਕ ਨੌਕਰ ਬਿਮਾਰ ਪੈ ਗਿਆ ਅਤੇ ਐਂ ਲੱਗਾ ਕਿ ਉਹ ਮਰ ਜਾਏਗਾ।
ਤੇਰੇ ਪੁੱਤਰ ਨੇ ਇੱਕ ਐਸੇ ਵੈਦ ਬਾਰੇ ਸੁਣ ਰੱਖਿਆ ਸੀ ਜਿਹੜਾ ਬਿਮਾਰੀਆਂ ਦਾ ਇਲਾਜ ਕਰਦਾ ਸੀ। ਉਹ ਆਪਣੇ ਘੋੜੇ ਤੇ ਚੜ੍ਹ ਕੇ ਇਸ ਵੈਦ ਦੀ ਭਾਲ ਕਰਨ ਲਈ ਨਿਕਲਿਆ ਅਤੇ ਕਈ ਦਿਨ ਘੁੰਮਦਾ ਰਿਹਾ। ਰਸਤੇ ਵਿੱਚ ਉਸ ਨੂੰ ਪਤਾ ਲੱਗਾ ਕਿ ਜਿਸ ਆਦਮੀ ਦੀ ਉਹ ਭਾਲ ਕਰ ਰਿਹਾ ਸੀ, ਉਹ ਅਸਲ ਵਿੱਚ ਈਸ਼ਵਰ ਦਾ ਪੁੱਤਰ ਸੀ। ਉਹ ਕਈ ਹੋਰ ਲੋਕਾਂ ਨੂੰ ਮਿਲਿਆ ਜਿਹੜੇ ਉਸਨੇ ਠੀਕ ਕੀਤੇ ਸਨ ਅਤੇ ਉਹਨਾਂ ਲੋਕਾਂ ਨੇ ਤੇਰੇ ਪੁੱਤਰ ਨੂੰ ਇਸ ਦੀਆਂ ਸਿੱਖਿਆਵਾਂ ਬਾਰੇ ਦੱਸਿਆ ਅਤੇ ਇਸ ਦੇ ਬਾਵਜੂਦ ਕਿ ਉਹ ਰੋਮ ਦਾ ਸਰਦਾਰ ਸੀ, ਉਹ ਉਹਨਾਂ ਦੇ ਧਰਮ ਵਿੱਚ ਸ਼ਾਮਲ ਹੋ ਗਿਆ। ਕੁਝ ਦੇਰ ਬਾਅਦ ਉਹ ਉਸ ਥਾਂ ਤੇ ਪਹੁੰਚਿਆ ਜਿੱਥੇ ਉਹ ਬੰਦੇ ਨੇ ਆਉਣਾ ਸੀ ਜਿਸ ਦੀ ਉਹ ਭਾਲ ਕਰ ਰਿਹਾ ਸੀ। ਦੇਵਦੂਤ ਨੇ ਕਿਹਾ, ਉਸਨੇ ਉਸ ਆਦਮੀ ਨੂੰ ਕਿਹਾ ਕਿ ਉਸ ਦਾ ਇੱਕ ਨੌਕਰ ਬਹੁਤ ਬਿਮਾਰ ਹੈ ਅਤੇ ਉਹ ਵੈਦ ਜਾਂ ਰੱਬੀ ਮਨੁੱਖ ਉਸ ਦੇ ਨਾਲ ਉਸ ਦੇ ਘਰ ਜਾਣ ਲਈ ਤਿਆਰ ਹੋ ਜਾਵੇ। ਪਰ ਸਰਦਾਰ ਧਾਰਮਿਕ ਵਿਅਕਤੀ ਸੀ ਅਤੇ ਉਸਨੇ ਉਸ ਵੈਦ ਦੀਆਂ ਅੱਖਾਂ ਵਿੱਚ ਵੇਖਦੇ ਹੋਏ ਇਹ ਸਮਝ ਲਿਆ ਸੀ ਕਿ ਉਹ ਇਸ ਵੇਲੇ ਈਸ਼ਵਰ ਦੇ ਪੁੱਤਰ ਦੇ ਸਾਹਮਣੇ ਖੜ੍ਹਾ ਹੈ। ਦੇਵਦੂਤ ਨੇ ਉਸ ਆਦਮੀ ਨੂੰ ਕਿਹਾ, ਅਤੇ ਤੇਰੇ ਪੁੱਤਰ ਨੇ ਇਹ ਗੱਲ ਕਹੀ ਸੀ। ਇਹ ਉਹ ਸ਼ਬਦ ਸਨ ਜਿਹੜੇ ਉਸਨੇ ਉਸ ਵੈਦ ਨੂੰ ਕਹੇ ਸਨ, ਜਿਹੜੇ ਹੁਣ ਤੱਕ ਕਦੇ ਵੀ ਨਹੀਂ ਭੁਲਾਏ ਗਏ। ਮੇਰੇ ਮਾਲਕ, ਮੈਂ ਇਸ ਯੋਗ ਨਹੀਂ ਕਿ ਤੁਸੀਂ ਮੇਰੀ ਛੱਤ ਦੇ ਹੇਠਾਂ ਆਓ, ਪਰ ਜੇ ਤੁਸੀਂ ਇੱਕ ਸ਼ਬਦ ਵੀ ਬੋਲਦੇ ਹੋ ਤਾਂ ਮੇਰਾ ਨੌਕਰ ਠੀਕ ਹੋ ਜਾਵੇਗਾ। ਧਾਤਸਾਜ਼ ਕਹਿਣ ਲੱਗਾ, ਭਾਵੇਂ ਕੋਈ ਵੀ ਬੰਦਾ ਕੁਝ ਵੀ ਕਰ ਰਿਹਾ ਹੋਵੇ, ਇਸ ਧਰਤੀ ਦਾ ਹਰੇਕ ਸ਼ਖਸ ਸੰਸਾਰ ਦੇ ਇਤਿਹਾਸ ਵਿੱਚ ਕੇਂਦਰੀ ਭੂਮਿਕਾ ਅਦਾ ਕਰਦਾ ਹੈ ਅਤੇ ਆਮ ਤੌਰ ਤੇ ਉਸ ਨੂੰ ਇਸ ਦਾ ਪਤਾ ਹੀ ਨਹੀਂ ਹੁੰਦਾ। ਮੁੰਡਾ ਮੁਸਕਰਾਇਆ। ਉਸ ਨੇ ਕਦੇ ਵੀ ਇਹ ਕਲਪਨਾ ਤੱਕ ਨਹੀਂ ਸੀ ਕੀਤੀ ਕਿ ਜ਼ਿੰਦਗੀ ਬਾਰੇ ਇਸ ਤਰ੍ਹਾਂ ਦੇ ਸਵਾਲ ਕਿਸੇ ਆਜੜੀ ਲਈ ਇੰਨੀ ਮਹੱਤਤਾ ਵੀ ਰੱਖਣਗੇ। ਅਲਵਿਦਾ, ਧਾਤਸਾਜ਼ ਨੇ ਕਿਹਾ। ਅਲਵਿਦਾ, ਮੁੰਡੇ ਨੇ ਵੀ ਕਿਹਾ। ਅੱਜ ਲਈ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ ਤੇ ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ।